ਮੌਸਮ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 7 ਅਕਤੂਬਰ 2025 ਤੇ ਟਾਈਮ ਕਰੀਬ ਰਾਤ 7:30 7:45 ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ, ਕਦੋਂ ਰਾਹਤ ਮਿਲੂਗੀ। ਤੇ ਜੇ ਪਿਛਲੇ 24 ਤੋਂ 48 ਘੰਟੇ ਦੀ ਗੱਲ ਕੀਤੀ ਜਾਵੇ, ਪੰਜਾਬ, ਹਰਿਆਣਾ, ਰਾਜਸਥਾਨ ਦੇ, ਹਿਮਾਚਲ ਦੇ, ਜੰਮੂ ਕਸ਼ਮੀਰ ਦੇ ਬਹੁਤੇ ਇਲਾਕਿਆਂ 'ਚ ਹਲਕੇ ਤੋਂ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਅੱਜ ਵੀ ਪੰਜਾਬ ਦੇ ਕੇਂਦਰੀ ਤੇ ਪੂਰਬੀ ਭਾਗਾਂ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਕਿਤੇ ਕਿਤੇ ਦੇਖਣ ਨੂੰ ਮਿਲੀਆਂ। ਤੇ ਇਹਨਾਂ ਮੀਂਹ ਦੀਆਂ ਕਾਰਵਾਈਆਂ ਸਦਕਾ ਜਿਹੜੀ ਕਿਸਾਨਾਂ ਦੀ ਚਿੰਤਾ ਵਧੀ ਹੋਈ ਸੀਗੀ, ਉਹ ਜਿਹੜੀ ਹੁਣ ਘਟਦੀ ਦਿਖਾਈ ਦੇਊਗੀ। ਹਾਲਾਂਕਿ ਮੀਂਹ, ਹਨੇਰੀ ਤੇ ਝੱਖੜ ਦੀਆਂ ਕਾਰਵਾਈਆਂ ਕਾਰਨ ਨੁਕਸਾਨ ਜ਼ਰੂਰ ਪੁੱਜਾ ਝੋਨੇ ਦੀ ਫਸਲ ਨੂੰ, ਕਾਫੀ ਏਰੀਆ ਵਿੱਚ ਨੁਕਸਾਨ ਦੀਆਂ ਖਬਰਾਂ ਜਿਹੜੀਆਂ ਪ੍ਰਾਪਤ ਹੋਈਆਂ ਨੇ। ਤੇ ਬਾਕੀ ਪਿਛਲੇ ਕਈ ਦਿਨਾਂ ਵਿੱਚ ਕਾਫੀ ਚੈਨਲਾਂ ਤੇ ਇਹ ਜਿਹੜਾ ਡਗਡਗਾ ਵੱਜ ਰਿਹਾ ਸੀਗਾ ਵੀ ਹੜ੍ਹਾਂ ਦੀ ਸਥਿਤੀ ਪੈਦਾ ਹੋ ਜੂ, ਬਹੁਤ ਤਕੜਾ ਮੀਂਹ ਪਊ, 80 ਸਾਲਾਂ ਦੇ ਰਿਕਾਰਡ ਟੁੱਟ ਜਾਣਗੇ, ਉਹਦਾ ਕਰਕੇ ਵੀ ਕਿਸਾਨਾਂ ਦੀ ਚਿੰਤਾ ਜਿਹੜੀ ਵਧੀ ਹੋਈ ਸੀਗੀ। ਸੋ ਹਾਲ ਫਿਲਹਾਲ ਹੁਣ ਪੱਛਮੀ ਸਿਸਟਮ ਮੀਂਹ ਦੀਆਂ ਕਾਰਵਾਈਆਂ ਦਿੰਦਾ ਹੋਇਆ ਅੱਗੇ ਨਿਕਲ ਰਿਹਾ ਹੈਗਾ। ਅੱਜ ਰਾਤ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚੋਂ ਇਹ ਸਿਸਟਮ ਖਤਮ ਹੋ ਜਾਣਾਗਾ। ਹਾਲਾਂਕਿ ਹਿਮਾਚਲ ਦੇ ਥੋੜੇ ਬਹੁਤ ਖੇਤਰਾਂ ਵਿੱਚ ਕੱਲ ਤੱਕ ਕਿਤੇ ਕਿਤੇ ਮੀਂਹ ਦੀ ਕਾਰਵਾਈ ਦੇ ਆਸਾਰ ਬਣੇ ਰਹਿਣਗੇ, ਜਾਂ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਇਲਾਕਿਆਂ ਵਿੱਚ ਕਿਤੇ 15-20% ਖੇਤਰਾਂ ਵਿੱਚ ਮੀਂਹ ਦੀ ਕਾਰਵਾਈ ਹੋ ਸਕਦੀ ਆ। ਪਰ ਹੁਣ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ ਜਾਂ ਹਰਿਆਣਾ ਜਾਂ ਰਾਜਸਥਾਨ ਵਿੱਚ ਨਹੀਂ ਦਿਖਾਈ ਦੇ ਰਹੀ, ਜਿਹਦਾ ਕਰਕੇ ਕਿਸਾਨਾਂ ਨੂੰ ਵੱਡੀ ਰਾਹਤ ਮਿਲਦੀ ਦਿਖਾਈ ਦੇਊਗੀ। ਹਾਲਾਂਕਿ ਅਗਲੀਆਂ 2-3 ਸਵੇਰਾਂ, ਮਤਲਬ ਕਿ ਨਮੀ ਵਧੀ ਹੋਈ ਹੈ, ਨਮੀ ਵਧਣ ਦੇ ਕਾਰਨ ਹੁਣ ਜਦੋਂ ਪਹਾੜ ਤੇ ਪੱਛੋਂ ਦੀ ਹਵਾ ਚੱਲੂਗੀ, ਉਹਦੇ ਨਾਲ ਨਮੀ ਜਿਹੜੀ ਡਿੱਗਣੀ ਸ਼ੁਰੂ ਹੋ ਜੂਗੀ। ਮਤਲਬ ਕਿ ਜਿਹੜੀਆਂ ਪੱਛੋਂ ਦੀਆਂ ਹਵਾਵਾਂ ਹੁੰਦੀਆਂ ਨੇ, ਉਹ ਨਮੀ ਨੂੰ ਜ਼ਿਆਦਾ ਟਾਈਮ ਫੜ ਕੇ ਨਹੀਂ ਰੱਖ ਸਕਦੀਆਂ, ਉਹ ਖੁਸ਼ਕ ਹਵਾਵਾਂ ਹੁੰਦੀਆਂ ਨੇ, ਜਿਹਦੇ ਨਾਲ ਨਮੀ ਹੇਠਾਂ ਡਿੱਗਣੀ ਸ਼ੁਰੂ ਹੋ ਜਾਂਦੀ ਹੈ ਗਰਾਊਂਡ ਲੈਵਲ ਤੇ। ਉਹਦਾ ਕਰਕੇ ਅਗਲੇ 2-3 ਦਿਨ ਧੁੰਦ ਦੀ ਸੰਭਾਵਨਾ ਰਹੂਗੀ। ਥੋੜੇ ਬਹੁਤ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਹਲਕੀ ਦਰਮਿਆਨੀ ਵੀ ਹੋ ਸਕਦੀ ਹੈ, ਕਿਤੇ ਕਿਤੇ ਧੁੰਦ ਜਿਹੜੀ ਸੰਘਣੀ ਵੀ ਹੋ ਸਕਦੀ ਆ। ਸਾਰੇ ਇਲਾਕਿਆਂ 'ਚ ਤਾਂ ਨਹੀਂ ਹੋਊਗੀ, ਪਰ ਥੋੜੇ ਬਹੁਤ ਖੇਤਰਾਂ 'ਚ ਧੁੰਦ ਦੇਖਣ ਨੂੰ ਮਿਲ ਸਕਦੀ ਆ। ਪਰ ਕਿਸਾਨੀ ਪੱਖ ਤੋਂ ਵੇਖਿਆ ਜਾਵੇ ਤਾਂ ਆਉਂਦੇ ਦਿਨਾਂ ਵਿੱਚ ਹਲੇ 20-25 ਅਕਤੂਬਰ ਤੱਕ ਕੋਈ ਸਿਸਟਮ ਆਉਂਦਾ ਨਹੀਂ ਦਿਖਾਈ ਦੇ ਰਿਹਾ। ਦਿਨ ਅਤੇ ਰਾਤਾਂ ਦੇ ਵਿੱਚ, ਰਾਤਾਂ ਦੇ ਪਾਰੇ ਵਿੱਚ ਗਿਰਾਵਟ ਦਾ ਦੌਰ ਜਾਰੀ ਰਹੂਗਾ। ਝੋਨੇ ਦੀ ਫਸਲ ਜਿਹੜੀ ਪੱਕੀ ਹੋਈ ਆ ਜਾਂ ਪੱਕ ਕੇ ਤਿਆਰ ਹੋ ਚੁੱਕੀ ਆ, ਕਟਾਈ ਵਢਾਈ ਲਈ ਜਿਹੜਾ ਮਾਹੌਲ ਜਿਹੜਾ ਅਨੁਕੂਲ ਦਿਖਾਈ ਦੇਊਗਾ। ਕਿਸਾਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਆਉਂਦੇ ਦਿਨਾਂ ਵਿੱਚ ਨਹੀਂ ਕਰਨਾ ਪਊਗਾ। ਹਾਲਾਂਕਿ ਮੀਂਹ, ਹਨੇਰੀ ਤੇ ਝੱਖੜ ਦੇ ਕਾਰਨ ਫਸਲਾਂ ਦਾ ਨੁਕਸਾਨ ਜ਼ਰੂਰ ਹੋਇਆਗਾ, ਪਰ ਆਉਂਦੇ ਦਿਨਾਂ ਵਿੱਚ ਹੁਣ ਕੋਈ ਵੱਡੇ ਸਿਸਟਮ ਦੀ ਸੰਭਾਵਨਾ ਨਹੀਂ ਜਾਪ ਰਹੀ, ਜਿਹਦੇ ਚੱਲਦਿਆਂ ਮੌਸਮ ਖੁਸ਼ਕ ਤੇ ਸੁਹਾਵਣਾ ਰਹਿ ਸਕਦਾ। ਦਿਨ ਸੁਹਾਵਣੇ ਰਹਿਣਗੇ, ਰਾਤਾਂ ਠੰਡੀਆਂ ਰਹਿਣਗੀਆਂ। ਰਾਤਾਂ ਦਾ ਪਾਰਾ ਸੀਜ਼ਨ ਵਿੱਚ ਪਹਿਲੀ ਵਾਰ 15 ਡਿਗਰੀ ਤੋਂ ਹੇਠਾਂ ਖਿਸਕ ਸਕਦਾ। ਇਹ ਨਹੀਂ ਹੈਗਾ ਆਪਾਂ ਮੁਕੰਮਲ ਠੰਡ ਦੇ ਦੌਰ ਵਿੱਚ ਦਾਖਲ ਹੋ ਰਹੇ ਹਾਂ। ਮੌਨਸੂਨ ਸੀਜ਼ਨ ਤੋਂ ਬਾਅਦ ਪੱਤਝੜ ਸੀਜ਼ਨ ਵੀ ਆਉਂਦਾ ਗਾ, ਪੱਤਝੜ ਰੁੱਤ ਆਉਂਦੀ ਆ। ਮਤਲਬ ਕਿ ਪੱਤਝੜ ਰੁੱਤ ਉਹ ਹੁੰਦੀ ਆ ਜਦੋਂ ਦਿਨ ਸੁਹਾਵਣੇ ਤੇ ਰਾਤਾਂ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਸਵੇਰੇ ਸ਼ਾਮ ਵੀ ਜਿਹੜੀ ਠਾਰੀ ਮਹਿਸੂਸ ਹੁੰਦੀ ਆ। ਉਦਾਂ ਦਾ ਮਾਹੌਲ ਆਉਂਦੇ 10 ਦਿਨ ਜਾਂ 15 ਦਿਨ ਜਾਰੀ ਰਹਿ ਸਕਦਾ ਗਾ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ ਮੌਸਮ ਪੰਜਾਬ।